NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੇ ਅੱਜ ਲੁਧਿਆਣਾ ਦੇ ਹੰਬੜਾ ਰੋਡ ਤੇ ਭਗਵਾਨ ਮਹਾਵੀਰ ਜੀਵ ਸੇਵਾ ਟਰਸਟ ਵੱਲੋਂ ਚਲਾਏ ਜਾ ਰਹੇ ਪੰਛੀ ਧਾਮ ਅਤੇ ਪੰਛੀ ਹਸਪਤਾਲ ਦਾ ਵਿਸ਼ੇਸ਼ ਦੌਰਾ ਕੀਤਾ। ਟਰਸਟ ਮੈਂਬਰਾਂ ਵੱਲੋਂ ਅਰੋੜਾ ਦਾ ਨਿੱਘਾ ਸਵਾਗਤ ਕੀਤਾ ਗਿਆ। ਆਪਣੇ ਅਨੁਭਵ ਬਾਰੇ ਗੱਲ ਕਰਦਿਆਂ ਅਰੋੜਾ ਨੇ ਕਿਹਾ ਕਿ ਇਹ ਪਲ ਮਨ ਨੂੰ ਛੂਹ ਲੈਣ ਵਾਲਾ ਹੈ। ਥੋੜ੍ਹੀ ਜਿਹੀ ਸੇਵਾ ਬਹੁਤ ਸ਼ਾਂਤੀ ਦਿੰਦੀ ਹੈ। ਜੇਕਰ ਮੌਕਾ ਮਿਲੇ ਤਾਂ ਹਰ ਕਿਸੇ ਨੂੰ ਅਜਿਹੀਆਂ ਥਾਵਾਂ ਤੇ ਜਾਣਾ ਚਾਹੀਦਾ ਹੈ ਅਤੇ ਕੁਦਰਤ ਦੀ ਸੇਵਾ ਕਰਨੀ ਚਾਹੀਦੀ ਹੈ। ਉਹਨਾਂ ਅੱਗੇ ਕਿਹਾ ਕਿ ਅੱਜ ਦੇ ਭੱਜ ਦੌੜ ਦੀ ਦੁਨੀਆ ਵਿੱਚ ਲੋਕ ਅਕਸਰ ਕੁਦਰਤ ਨਾਲ ਸਹਿ ਹੋਂਦ ਦੇ ਮਹੱਤਵ ਨੂੰ ਨਜ਼ਰਅੰਦਾਜ਼ ਕਰਦੇ ਹਨ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਪੰਛੀਆਂ ਅਤੇ ਵਾਤਾਵਰਣ ਪ੍ਰਤੀ ਦਿਆਲਤਾ ਦਾ ਇੱਕ ਛੋਟਾ ਜਿਹਾ ਕੰਮ ਹੀ ਬਹੁਤ ਜ਼ਿਆਦਾ ਅੰਦਰੂਨੀ ਸੰਤੁਸ਼ਟੀ ਅਤੇ ਭਾਵਨਾਤਮਕ ਤੰਦਰੁਸਤੀ ਲਿਆ ਸਕਦਾ ਹੈ। ਅਰੋੜਾ ਨੇ ਪੰਛੀ ਧਾਮ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਇਹ ਨਾ ਸਿਰਫ ਪੰਛੀਆਂ ਲਈ ਸਗੋਂ ਮਾਨਸਿਕ ਸ਼ਾਂਤੀ ਦੀ ਮੰਗ ਕਰਨ ਵਾਲੇ ਲੋਕਾਂ ਲਈ ਵੀ ਦਇਆ ਅਤੇ ਇਲਾਜ ਦਾ ਸਥਾਨ ਹੈ। ਉਹਨਾਂ ਨੇ ਟਰਸਟ ਵੱਲੋਂ ਜੰਗਲੀ ਜੀਵਾਂ ਅਤੇ ਮਨੁੱਖੀ ਕਦਰਾਂ ਕੀਮਤਾਂ ਦੇ ਪਾਲਣ ਪੋਸ਼ਣ ਲਈ ਇੱਕ ਜਗ੍ਹਾ ਬਣਾਉਣ ਦੀ ਪ੍ਰਸ਼ੰਸਾ ਕੀਤੀ ਅਤੇ ਨਾਗਰਿਕਾਂ, ਖਾਸ ਕਰਕੇ ਨੌਜਵਾਨਾਂ ਨੂੰ ਸਾਰੇ ਜੀਵਾਂ ਪ੍ਰਤੀ ਹਮਦਰਦੀ ਪੈਦਾ ਕਰਨ ਲਈ ਅਜਿਹੀਆਂ ਥਾਵਾਂ ਤੇ ਜਾਣ ਲਈ ਉਤਸ਼ਾਹਤ ਕੀਤਾ। ਪੰਛੀ ਭਲਾਈ ਦੇ ਖੇਤਰ ਵਿੱਚ ਭਗਵਾਨ ਮਹਾਵੀਰ ਜੀਵ ਸੇਵਾ ਟਰਸਟ ਦੇ ਸਮਰਪਿਤ ਅਤੇ ਨਿਰਸਵਾਰਥ ਯਤਨਾਂ ਦੀ ਸ਼ਲਾਘਾ ਕਰਦੇ ਹੋਏ ਅਰੋੜਾ ਨੇ 5 ਲੱਖ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ। ਉਹਨਾਂ ਨੇ ਟਰਸਟ ਨੂੰ ਉਹਨਾਂ ਦੇ ਨੇਕ ਕਾਰਜਾਂ ਦੇ ਨਿਰੰਤਰ ਵਿਸਥਾਰ ਨੂੰ ਉਤਸ਼ਾਹਤ ਕਰਨ ਅਤੇ ਪ੍ਰਸ਼ੰਸਾ ਦੇ ਪ੍ਰਤੀਕ ਵਜੋਂ ਚੈੱਕ ਸੌਂਪਿਆ। ਟਰਸਟ ਦੇ ਚੇਅਰਮੈਨ ਰਾਕੇਸ਼ ਕੁਮਾਰ ਜੈਨ ਨੇ ਆਪਣੇ ਪੁੱਤਰ ਮੋਹਿਤ ਜੈਨ ਨਾਲ ਮਿਲ ਕੇ ਅਰੋੜਾ ਅਤੇ ਮੌਜੂਦ ਸਾਰੇ ਲੋਕਾਂ ਦਾ ਦਿਲੋਂ ਧੰਨਵਾਦ ਕੀਤਾ। ਉਹਨਾਂ ਆਮ ਲੋਕਾਂ ਨੂੰ ਵੀ ਸੰਗਠਨ ਨਾਲ ਜੁੜਨ ਅਤੇ ਇਸ ਕੰਮ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਕਾਵਿਆ ਅਰੋੜਾ, ਡਾਕਟਰ ਸੁਲਭਾ ਜਿੰਦਲ, ਸੰਜੂ ਧੀਰ, ਵਿਨੋਦ ਜੈਨ, ਇੰਦਰ ਮੋਹਨ ਕਾਲਾ, ਰਾਜੀਵ ਜੈਨ, ਸਤੀਸ਼ ਬਾਜਵਾ, ਸਤੀਸ਼ ਬਜਾਜ, ਵਿਜੇ ਜੈਨ, ਅਨਿਲ ਜੈਨ, ਦੀਪਕ ਜੈਨ, ਰਵੀ ਗਾਂਧੀ, ਮਨੀਸ਼ ਜੈਨ, ਰਿੰਕੂ ਜੈਨ, ਰਾਜਨ ਸਿੰਗਲਾ, ਭਰਤ ਜੈਨ ਅਤੇ ਹਰਦੇਵ ਸਿੰਘ ਆਦਿ ਹਾਜ਼ਰ ਸਨ। ਇਸ ਪ੍ਰੋਗਰਾਮ ਨੇ ਨਾ ਸਿਰਫ ਕੁਦਰਤ ਦੀ ਸੇਵਾ ਦੇ ਮਹੱਤਵ ਨੂੰ ਉਜਾਗਰ ਕੀਤਾ, ਬਲਕਿ ਵਾਤਾਵਰਣ ਅਤੇ ਪੰਛੀ ਭਲਾਈ ਪਹਿਲ ਕਦਮੀਆਂ ਵਿੱਚ ਜਨਤਕ ਪ੍ਰਤੀਨਿਧੀਆਂ ਦੀ ਵੱਧ ਰਹੀ ਜਾਗਰੂਕਤਾ ਅਤੇ ਸ਼ਮੂਲੀਅਤ ਨੂੰ ਵੀ ਦਰਸਾਇਆ।